ਅੱਜ ਅੰਮ੍ਰਿਤਸਰ ਵਿਧਾਤੀ ਪੁਲਿਸ ਨੂੰ ਜਿਹੜੀ ਆ ਬਹੁਤ ਵੱਡੀ ਇੱਕ ਸਫਲਤਾ ਹਾਸਲ ਹੋਈ ਹੈ ਜੀ ਜਿਹੜੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ ਜਿਨ੍ਹਾਂ ਦੀ ਰੈਨਮਾਈ ਹੈਡ ਜਿਹੜਾ ਸਾਡੇ ਡੀਐਸਪੀ ਰਾਜਕੁਮਾਰ ਜੀ ਡੀਐਸਪੀ ਜਨਾਲਾ ਤੇ ਐਸਐਚਓ ਅਜਨਾਲਾ ਤੇ ਉਹਨਾਂ ਦੇ ਜਿਹੜੀ ਸੀਆਈਏ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਐ ਲਾਈਆਂ ਗਈਆਂ ਸੀਗੀਆਂ ਜਿਹੜੀ 29 ਤਿੰਨ 2024 ਨੂੰ ਅਜਨਾਲੇ ਇੱਥੇ ਚੰਗਾਵਾ ਰੋਡ ਦੇ ਉੱਤੇ ਵਾਰਦਾਤ ਹੋਈ ਸੀਗੀ ਜਿੱਥੇ ਪੌਣੇ 5 ਵਜੇ ਸਵੇਰੇ ਇਹਨਾਂ ਦੇ ਸ੍ਰਿੰਦਰਪਾਲ ਦੇ ਘਰੇ ਪੌਣੇ 5 ਵਜੇ ਤਿੰਨ ਲੋਕਾਂ ਨੇ ਆ ਕੇ ਪਿਸਟਲ ਦੀ ਨੋਕ ਦੇ ਉੱਤੇ ਜਿਹੜਾ ਹੈਗਾ ਉਹ ਜਦੋਂ ਪੌਣੇ 5 ਆਪਣੀ ਦੁਕਾਨ ਤੇ ਚਲੇ ਸੀਗੇ ਤੇ ਉਹਨਾਂ ਨੂੰ ਪਿਸਟਲ ਦੀ ਨੋਕ ਤੇ ਅੰਦਰ ਲਿਜਾ ਕੇ ਤੇ ਉਹਨਾਂ ਘਰੋਂ ਗਹਿਣੇ ਸੋਨੇ ਦੇ ਤੇ ਪੈਸੇ ਇਹਦੀ ਲੁੱਟ ਹੋਈ ਸੀਗੀ ਜਿਹਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਤਰੇਸ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਸੀਗਾ ਜੀ ਜੀ ਤੱਕ ਸਾਨੂੰ ਅੱਜ ਇਹ ਬਹੁਤ ਵੱਡੀ ਸਫਲਤਾ ਮਿਲੀ ਆ ਜੀ ਜੀ ਅਸੀਂ ਚਾਰ ਜਿਹੜੇ ਦੋਸ਼ੀ ਹੈਗੇ ਆ ਉਹ ਅਸੀਂ ਗ੍ਰਫਤਾਰ ਕਰ ਲਏ ਆ ਔਰ ਉਹਨਾਂ ਕੋਲੋਂ ਜਿਹੜੇ ਪੈਸੇ ਹੈਗੇ ਆ ਉਹ ਅਸੀਂ ਬਰਾਮਦ ਕਰ ਲਏ ਆ 11 ਲੱਖ ਰੁਪਈਆ ਔਰ ਜਿਹੜਾ ਪਿਸਟਲ ਸੀਗਾ ਜੋ ਲੈ ਕੇ ਆਏ ਸੀ ਇਹ ਉਹ ਖਜਾਉਣਾ ਪਿਸਟੋਲ ਸੀਗਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਹੈਗਾ ਪਿਆ ਹੈਗਾ ਸਰ ਕਿਵੇਂ ਇਹਨਾਂ ਵਾਅਦਿਆਂ ਨੂੰ ਅੰਜਾਮ ਦਿੱਤਾ ਸਾਰਾ ਕਿਸ ਤਰ੍ਹਾਂ ਇਹ ਲੁੱਟ ਤੱਕ ਪਹੁੰਚ ਪਲਾਨ ਕਿਸ ਤਰ੍ਹਾਂ ਕੀਤਾ ਇਹ ਜਿਹੜਾ ਇਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈਗਾ ਜਿਹੜਾ ਮੈਂ ਤੁਹਾਨੂੰ ਅਜੇ ਨਹੀਂ ਦੱਸ ਸਕਦਾ ਉਹਦੇ ਚ ਇਹ ਹੈ ਵੀ ਇਹ ਇੱਥੋਂ ਰੈਕੀ ਪਹਿਲਾਂ ਕਰਦੇ ਸੀਗੇ ਔਰ ਕਿਸੇ ਕਿਸਮ ਦੀ ਇਹਨਾਂ ਨੂੰ ਜਿਹੜੀ ਦੱਸਿਆ ਗਿਆ ਵੀ ਇਸ ਬੰਦੇ ਕੋਲ ਪੈਸੇ ਹੈਗੇ ਆ ਉਹ ਜਿਹੜਾ ਹੈਗਾ ਉਹ ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਤੁਹਾਨੂੰ ਗਾਂ ਜਦੋਂ ਅਸੀਂ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਜਾਂ ਫੜਾਂਗੇ ਉਹ ਵੀ ਤੁਹਾਨੂੰ ਸਾਂਝੀ ਕੀਤੀ ਜਾਊਗੀ ਨਹੀਂ ਇਹਨਾਂ ਨਾਲ ਹੋਰ ਵੀ ਹੈਗੇ ਆ ਚਾਰ ਬੰਦੇ ਵਾਰਦਾਤ ਨੂੰ ਲਾਜਾਮ ਦੇ ਨਾਲੇ ਇਹੀ ਆ ਪਰ ਇਹਨਾਂ ਨਾਲ ਜਿਹੜੇ ਪਿੱਛੇ ਕਾਂਸਪਰੇਸੀ ਵਾਲੀ ਗੱਲ ਹੈਗੀ ਆ ਜਾਂ ਜਿਸ ਬਾਰੇ ਦੱਸਿਆ ਗਿਆ ਹੈਗਾ ਉਹ ਹੋਰ ਹੈਗੇ ਆ ਜਿਨ੍ਹਾਂ ਨੂੰ ਅਸੀਂ ਫੜਨ ਤੋਂ ਬਾਅਦ ਤੁਹਾਨੂੰ ਇਹ ਸਾਂਝੀ ਕੀਤੀ ਜਾਊਗਾ ਮਹਿਲਾ ਵੀ ਇਨਵੋਲਵ ਹੈਗੀ ਹੈ ਇਸ ਮਾਮਲੇ ਵਿੱਚ ਉਹ ਤੁਹਾਨੂੰ ਦੱਸਿਆ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਕੋਈ ਲੇਡੀ ਵੀ ਇਦੇ ਚੈੱਕ ਕਰੀ ਮੈਂ ਦੱਸਿਆ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ ਵੀ ਇਹਦੇ ਵਿੱਚ ਮਾਸਟਰਮਾਈਂਡ ਜਿਹੜਾ ਹੈਗਾ ਲੇਡੀ ਹੈ ਜਾਂ ਕੋਈ ਹੋਰ ਹੈਗਾ ਉਹ ਜਿਹੜਾ ਵੀ ਮਾਸਟਰਮਾਈਂਡ ਹੋਊਗਾ ਉਹ ਤੁਹਾਡੇ ਸਾਹਮਣੇ ਲਿਆ ਕੇ ਅਸੀਂ ਤੁਹਾਨੂੰ ਦੱਸਾਂਗੇ ਸਰ ਪੇਸ਼ ਕੀਤਾ ਗਿਆ ਕੋਰਟ 'ਚ ਇਹਨਾਂ ਨੂੰ ਇਹਨਾਂ ਨੂੰ ਪੇਸ਼ ਕੀਤਾ ਗਿਆ ਅੱਜ ਔਰ ਇਹਨਾਂ ਦਾ ਪੰਜ ਦੰਦ ਰਮਾਲ ਹੈਗਾ ਸਾਨੂੰ ਹਾਸਲ ਹੋਇਆ ਅੱਜ ਇਹ ਜਿਹੜੇ ਮੇਨ ਦੋਸ਼ੀ ਹੈਗੇ ਇਹਨਾਂ ਚ ਪਹਿਲਾ ਹੈਗਾ ਅਸ਼ੋਕ ਕੁਮ ਪੁੱਤਰ ਪੂਰਨ ਚੰਦ ਵਾਸੀ ਨਿਊ ਜਵਾਰਨਗਰ ਪਟਾਲਾ ਰੋਡ ਅੰਮ੍ਰਿਤਸਰ ਦਾ ਦੂਜਾ ਹੈਗਾ ਪਵਨ ਸ਼ਰਮਾ ਉਰ ਪੰਮਾ ਪੁੱਤਰ ਰਮੇਸ਼ ਚੰਦ ਵਾਸੀ ਵਾਰ ਨੰਬਰ 3 ਅਜਨਾਲਾ ਇੱਕ ਤੀਜਾ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਰਵਿੰਦਰ ਸਿੰਘ ਵਾਸੀ ਵਾਰ ਨੰਬਰ 13 ਰਾਇਆ ਸੰਸੀ ਤੇ ਚੌਥਾ ਹੈਗਾ ਨਰੇਸ਼ ਕੁਮਾਰ ਪੁੱਤਰ ਦੇਸ਼ ਰਾਜ ਵਾਸੀ ਮਕਾਨ ਨੰਬਰ 1 ਅਮਰ ਰੈਵਨਿਊ ਕੋਲ ਰੋਡ ਅੰਮ੍ਰਿਤਸਰ ਇਹਨਾਂ ਨੂੰ ਚੌਨ ਹੋ ਅਸੀਂ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ 5 ਦਿਨ ਦਾ ਪੋਸਟ ਰਮਾਨਸ ਅਸੀਂ ਹਾਸਲ ਕਰ ਲਿਆ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ ਸਰ 골ਡ ਵੀ ਜਿਹਾ ਕਾਫੀ ਉਹ ਸਰ ਪਤਾ ਹੈ ਉਹੀ ਨਾ ਜਿਹੜਾ ਪੈਸੇ ਅਸੀਂ ਅਜੇ ਬਰਾਮਦ ਕੀਤੇ ਹੈਗੇ ਆ 골ਡ ਬਾਰੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਿਉਂ ਜਿਉਂ ਜੋ ਪੁੱਛ ਕੇ ਸਾਹਮਣੇ ਆਊਗਾ ਤੁਹਾਨੂੰ ਸਭ ਸਾਂਝਾ ਕੀਤਾ ਸਰ ਪਤਾ ਲੱਗਾ ਦੀ ਇਹ ਇਹਦੇ ਪੈਸੇ ਜਿਹੜੇ ਇਹਨੇ ਕਿੱਥੇ ਲੈ ਕੇ ਗਏ ਸੀ ਕਿ ਕੀ ਕਰ ਰਹੇ ਸੀ ਕਿੱਥੇ ਇਕੱਠੇ ਹੋਏ ਸੀ ਪਤਾ ਅਜੇ ਇਨੀਸ਼ੀਅਲ ਸਟੇਜ ਦੇ ਉੱਤੇ ਅਸੀਂ ਇਹਨਾਂ ਨੂੰ ਫੜ ਕੇ ਬਰਾਮਦਗੀ ਕਰੀਤਾ ਜੀ ਇਹਨਾਂ ਦੇ ਪੁਰਾਣਾ ਆਦਨਾ ਮਲਜ਼ਮ ਹੈਗੇ ਆ ਜਿਵੇਂ ਇਹਦੇ ਵਿੱਚ ਗੁਰਪ੍ਰੀਤ ਹੋਇਆ ਪਵਨ ਕੁਮਾਰ ਹੋਇਆ ਸ਼ੋਕ ਕੁਮਾਰ ਹੋਇਆ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਰਮਾਨ ਇਸੇ ਕਰਕੇ ਹਾਸਲ ਕੀਤਾ ਗਿਆ ਵੀ ਇਹਨਾਂ ਨੂੰ ਥੋਰਲੀ ਪੁੱਛਗਛ ਕੀਤੀ ਜਾਊਗੀ ਔਰ ਪੈਸੇ ਤਰੀਕਾ ਸੋਨਾ ਹੈਗਾ ਉਹਦੇ ਬਾਰੇ ਜਿਹੜਾ ਹੈਗਾ ਸਾਰੀ ਗੱਲ ਤਫਤੀਸ਼ ਦੇ ਵਿੱਚ ਲਿਆਂਦੀ ਜਾਊਗਾ ਪਤਾ ਲੱਗਾ ਪਵਨ ਕੁਮਾਰ ਤੇ ਮਰਡਰ ਦਾ ਕੇਸ ਹੈ ਉਹ ਕਿੱਥੇ ਸਟੇਜ ਤੇ ਆਇਆ ਜਿਹੜਾ ਮਰਡਰ ਦਾ ਇਹ ਮਕਦਮਾ ਸੀ ਆਏ ਨੇ ਇਹ ਤੇ 302 ਦਾ ਮਕਦਮਾ ਦਰਸੀ ਦੋਹੀਆ ਸਰ ਦੇ ਵਿੱਚ ਉਹਦੇ ਚ ਇਹ ਬਰੀ ਹੋ ਚੁੱਕਾ ਹੈ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦਿਨਿਕ ਸਵੇਰਾ ਟੀਵੀ YouTube Facebook Instagram X aur WhatsApp channel par